ਮੈਂ ਰੱਖਿਆ ਵੀ ਇਹ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਸੀ ਪਹਿਲਾਂ ਦੱਸਦੀ, ਕਿਉਂਕਿ ਲੋਕ ਪਹਿਲਾਂ ਗੱਲਾਂ ਰੂਮਰ ਗਲਤ ਫੈਲਾਉਂਦੇ ਨੇ, ਇਹ ਜੱਟ ਚਾਂਬਲੇ ਨੇ, ਇਹ ਜੱਟ ਧਰਨਾ ਰੋਕ ਲੈਂਦੇ ਨੇ। ਇਹ ਕੋਈ ਅਸੀਂ ਜ਼ਮੀਨ ਵਾਸਤੇ ਨਹੀਂ ਲਾਇਆ, ਕੋਈ ਅਸੀਂ ਇਹ ਫਸਲ ਵਾਸਤੇ ਨਹੀਂ ਲਾਇਆ, ਇਹ ਤਾਂ ਸਾਡੇ ਹੱਕਾਂ ਬੰਦ ਕਰਾ ਦੇ ਰਾਟੋ। ਇਹ ਸਾਡੇ ਹੱਕ ਜੋ ਸਾਡੇ ਨੌਜਵਾਨਾਂ ਦੀ ਰੋਜ਼ ਮੌਤ ਹੋ ਰਹੀ ਹੈ। ਇਹ ਮੌਤ ਕਿਉਂ ਹੁੰਦੀ ਹੈ? ਅੱਜ ਮਾਨਸਾ ਵੀ ਹੋਈ ਆ ਮੌਤ, ਗੱਲ ਕਰੋ ਦੱਬਤੀ ਵਿੱਚ ਹੀ ਦੱਬ, ਰੋਜ਼ 10 ਮੁੰਡੇ ਮਰਦੇ ਨੇ ਨਸ਼ੇ ਨਾਲ। ਐਦੂੰ ਪਹਿਲਾਂ ਬਾਹਲੇ ਬੰਦੇ ਕਹਿ ਰਹੇ ਨੇ ਵੀ ਇਹ ਤੁਸੀਂ ਨਵੀਂ ਪਿਰਤ ਪਾਓਗੇ, ਐਦੂੰ ਪਹਿਲਾਂ ਤਿੰਨ ਬੰਦਿਆਂ ਨੂੰ ਭਾਈ ਇਹ ਚੀਜ਼ਾਂ ਦਬਾ ਚੁੱਕੇ ਆ। ਕਿਉਂ ਦਬਾਉਣੇ ਆ? ਕਾਰਨ ਕੀ ਹੈ? ਉਹ ਤਾਂ ਨਸ਼ੇ ਨਾਲ ਮਰਿਆ, ਸਭ ਨੂੰ ਪਤਾ ਵੀ ਨਸ਼ੇ ਨਾਲ ਮਰਿਆ, ਪਰ ਨਸ਼ੇ ਨਾਲ ਕਿਉਂ ਮਰਿਆ? ਦੁੱਧ ਘਿਓ ਸੀ, ਸਿਓ ਖਾਧਾ ਸੀ, ਉਹ ਮਿਲਦਾ ਕਿਉਂ ਹੈ? ਉਹ ਮਿਲਦਾ ਕਿਉਂ ਹੈ ਨਸ਼ਾ? ਉਹ ਕਿਹਦੀ ਜ਼ਿੰਮੇਵਾਰੀ ਹੈ ਰੋਕਣਾ? ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਇਹਨਾਂ ਨੂੰ ਤਨਖਾਹ ਮਿਲਦੀ ਹੈ ਭਾਈ। ਜਦੋਂ ਉਹ ਰੋਕਣ 'ਚ ਅਸਫਲ ਹੋ ਰਹੇ ਨੇ, ਉਹ ਰੋਕਣ 'ਚ ਨਸ਼ਾ ਅਸਫਲ ਹੋ ਰਹੇ ਨੇ, ਤਾਂ ਆਪਦੀ ਤਨਖਾਹ ਕੱਟ ਕੇ ਦੇਣ ਇਹਨੂੰ। ਉਹਨਾਂ ਦੇ ਪਰਚਾ ਫਿਰ ਕਾਹਦਾ ਯਾਰ, ਮੈਨੂੰ ਬਣਾਉਣ ਲੈ ਇੱਥੇ, ਮੈਨੂੰ ਦੇਣ 2 ਦਿਨ ਪਾਵਰ। ਉੱਥੋਂ ਲੰਘ ਕੇ ਕਹਿੰਦੇ ਕਿੰਨਾ ਲੈਣਾ ਦੱਸ, ਸੀਸੀਆਂ ਵਿਕੀ ਜਾਂਦੀਆਂ ਸ਼ਰੇਆਮ ਸੜਕ ਤੇ। ਮੈਨੂੰ ਬੰਦੇ 10 ਤਿੰਨ ਸੀਸੀਆਂ ਲੈ ਗਏ ਨੇ ਮਾਨਸਾ ਦੇ ਮੁੰਡੇ, ਚਿੱਟਾ ਵਿਕੀ ਜਾਂਦਾ ਇਸੇ ਜੋਗੇ ਪਿੰਡ 'ਚ। ਗਰਕੀ ਜਾਂਦੀ ਹੈ ਜਵਾਨੀ, ਸਰਕਾਰਾਂ ਦੇ ਝੂਠੇ ਦਾਅਵੇ ਨੇ, ਸਰਕਾਰ ਝੂਠ ਮਾਰ ਕੇ ਆਉਂਦੀ ਹੈ ਹਰ ਵਾਰ। ਇਹ ਸਰਕਾਰ ਆਪਾਂ ਕਿਸੇ ਦੇ ਵਿਰੋਧੀ ਨਹੀਂ, ਕਿਉਂਕਿ ਨਸ਼ਾ 2013-14 ਦਾ ਆਇਆ ਹੋਇਆ ਹੈ ਚਿੱਟਾ ਨਸ਼ਾ, ਪਹਿਲਾਂ ਪੁਰਾਣੀਆਂ ਸਰਕਾਰਾਂ ਵੇਲੇ ਹੈ, ਕਾਂਗਰਸ ਵੇਲੇ ਖੁੱਲ੍ਹਾ ਵਿਕਿਆ, ਹੁਣ ਉਦੋਂ ਹੀ ਵੱਧ ਗਿਆ। ਡੇਲੀ ਦੀ ਡੇਲੀ, ਡੇਲੀ ਦੀ ਡੇਲੀ ਮੌਤ ਹੋ ਰਹੀ ਹੈ, ਹਰੇਕ ਪਿੰਡ 'ਚ ਹੁੰਦੀ ਹੈ, ਤੁਸੀਂ ਜਾਣੋ ਹੀ ਜਾਣੋ। ਮੈਂ ਹਰੇਕ ਬੰਦੇ ਨੂੰ ਬੇਨਤੀ ਕਰਦਾ, ਇੱਕ ਤਾਂ ਯਾਰ ਲੋਕ ਲੱਤਾਂ ਖਿੱਚਣ ਵਾਲੇ ਬਾਹਲੇ ਹੋ ਜਾਂਦੇ ਨੇ ਯਾਰ, ਤੁਸੀਂ ਸਾਥ ਦਿਓ, ਬੱਚੇ ਨੂੰ ਹੱਕ ਮਿਲੇ, ਬੱਚੇ ਦੇ ਪਰਿਵਾਰ ਨੂੰ ਹੱਕ ਮਿਲੇ। ਹੁਣ ਮਾਂ ਦਾ ਕੀ ਕਸੂਰ ਹੈ ਜਿਹਨੇ 28 ਸਾਲ ਦਾ ਕਰ ਲਿਆ ਪਾਲ ਪੋਸ ਕੇ? ਉਹ ਮਾਂ ਦਾ ਕੋਈ ਕਸੂਰ ਨਹੀਂ, ਉਹਨਾਂ ਦਾ ਨਹੀਂ ਕਿਹਾ ਵੀ ਤੂੰ ਚਿੱਟਾ ਲੈ, ਚਿੱਟਾ ਕੀ ਦੁੱਧ ਘਿਓ ਹੈ ਵੀ ਇਹ ਜਾਂ ਕੋਈ ਇਹ ਰਾਸ਼ਨ ਵਾਲੀ ਗੱਡੀ ਦੇਣ ਆਊ, ਜਿਹੜੀ ਕਹਿੰਦੇ ਸਾਡੀ ਗੱਡੀ ਦੇਣ ਆਊਗੀ ਰਾਸ਼ਨ, ਅਸੀਂ ਉਹ 'ਚ ਰਾਸ਼ਨ ਦੇ ਕੇ ਜਾਵਾਂਗੇ। ਇਹ ਤਾਂ ਨਸ਼ਾ ਹੈ। ਇਹ ਨਸ਼ਾ ਆਉਂਦਾ ਕਿਵੇਂ ਆ ਸਾਡੇ ਘਰਾਂ 'ਚ, ਸਾਡੇ ਬੱਚਿਆਂ ਕੋਲੇ ਨਸ਼ਾ ਆਉਂਦਾ ਪਹੁੰਚਦਾ ਕਿਵੇਂ ਆ? ਇਹ ਨਸ਼ਾ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ? ਜਦੋਂ ਫਿਰ ਇਹ ਨਸ਼ਾ ਰੋਕਣ 'ਚ ਸਫਲ ਨੇ, ਤਾਂ ਫਿਰ ਜਿਹੜੇ ਭਾਈ ਮੈਥੋਂ ਕਹੋਗੇ ਬਿਨਾਂ ਸਿਹਰਿਆਂ ਲਾਏ ਮੁੰਡੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਦਿਓ ਭਾਈ।
ਕਹਿ ਦੇ, ਕਹਿ ਦੇ।
ਉਹਦੀਆਂ ਹੁਣ ਭੈਣਾਂ ਨੇ ਦੋ ਨੌਜਵਾਨ ਦੀਆਂ, ਉਹ ਕਿੱਧਰ ਜਾਣਗੀਆਂ? ਹਰੇਕ ਪਿੰਡ 'ਚ ਮੌਤ ਹੁੰਦੀ ਹੈ। ਮੈਂ ਤਾਂ ਕਹਿੰਦਾ ਜਿਹੜੇ ਪਿੰਡ 'ਚ ਚਿੱਟੇ ਨਾਲ ਮੌਤ ਹੁੰਦੀ ਹੈ, ਉਹ ਐਂ ਧਰ ਕੇ ਬਹਿ ਜਾਓ, ਤੁਹਾਨੂੰ ਤੁਹਾਡਾ ਹੱਕ ਮਿਲੂਗਾ। ਜੇ ਨਾ ਦੇਣ, ਕਿਉਂ ਨਹੀਂ ਦੇਣਗੇ ਯਾਰ? ਬਦਵਾ ਲਾਠੀ ਚਾਰਜ ਕਰਨਗੇ, ਦੋ ਹੋਰ ਦੇ ਮਾਰਨਗੇ, ਆਪਣੇ ਚੋਂ ਮਰੂ ਉਹਨਾਂ ਨੂੰ ਦੇਣਗੇ। ਆਪਾਂ ਹੁਣ ਕਿੱਧਰ ਨੂੰ ਜਾਈਏ ਫਿਰ? ਹੋਰ ਧਰਨੇ ਕਾਹਦੇ ਵਾਸਤੇ ਲਾਈਏ? ਮੈਂ ਕਹਿਣਾ ਆਪਾਂ ਫਸਲਾਂ ਪਿੱਛੇ ਧਰਨੇ ਲਾਉਣੇ ਆ, ਆਪਾਂ ਜ਼ਮੀਨਾਂ ਪਿੱਛੇ ਧਰਨੇ ਲਾਉਣੇ ਆ।
ਲੋਕ ਐਂ ਕਹਿ
ਆਪਣੀ ਫਸਲ ਨਸਲ ਆਪਾਂ ਚੱਟਣੀ ਹੈ, ਜ਼ਮੀਨ ਆਪਾਂ ਚੱਟਣੀ ਹੈ, ਤਾਂ ਆਪਣੀ ਜ਼ਬਾਨੀ ਨਾਲ ਹੀ, ਜ਼ਬਾਨੀ ਤਾਂ ਟੀਕੇ ਨਾਲ ਮਰੀ ਜਾਂਦੀ ਹੈ।
ਲੋਕ ਝੋਟੇ ਐਂ ਕਹਿੰਦੇ ਨੇ ਵੀ ਇਹ ਕੀ ਸ਼ਹੀਦ ਹੋਇਆ ਕਹਿੰਦੇ।
ਯਾਰ ਟੀਕੇ ਨਾਲ ਮਰਿਆ, ਮੈਂ ਕਹਿਣਾ ਜਮਾਂ ਟੀਕੇ ਨਾਲ ਮਰਿਆ, ਹਨਾ, ਜਮਾਂ ਨਹੀਂ ਸ਼ਹੀਦ ਹੋਇਆ। ਗੱਲ ਕਰ, ਉਹ ਆਇਆ ਕਿੱਥੋਂ ਹੈ, ਆ ਕਿਵੇਂ ਗਿਆ ਸਾਡੇ ਬੱਚੇ ਕੋਲੇ? ਜੇ ਉਹ ਬਾਰਡਰ ਤੇ ਭੇਜਿਆ ਹੁੰਦਾ, ਫੌਜ ਚ ਭਰਤੀ ਰੁਜ਼ਗਾਰ ਸੀ, ਗੋਲੀ ਵੱਜਦੀ ਸ਼ਹੀਦ ਹੋ ਜਾਂਦਾ। ਜਦੋਂ ਪਿੰਡ 'ਚ ਤਾਂ ਤੁਸੀਂ ਅਸਾਇਤਾਂ ਆਹ ਨਸ਼ਾ ਵੇਚਣ ਨੂੰ ਦੇ ਰੱਖੀਆਂ ਨੇ ਸਰਿੰਜਾਂ, ਸਰਿੰਜਾਂ ਘਰ ਘਰ ਸਰਿੰਜ ਪਹੁੰਚਾਤੀ, ਏਡਜ਼ ਪਹੁੰਚਾਤੀ, ਕਾਲਾ ਪੀਲੀਆ ਪਹੁੰਚਾਤਾ। ਅੱਧੇ ਅੱਧੇ ਪਿੰਡ ਨੂੰ ਏਡਜ਼ ਹੋ ਰੱਖੀ ਆ, ਅੱਧੇ ਅੱਧੇ ਪਿੰਡ ਨੂੰ ਕਾਲਾ ਪੀਲੀਆ ਹੋ ਰੱਖੀ ਆ। ਮੈਂ ਕਹਿਣਾ ਪ੍ਰਸ਼ਾਸਨ ਦੇ ਕਿਹੜਾ ਬੱਚੇ ਨਹੀਂ ਹੈਗੇ, ਜੱਜਾਂ ਦੇ, ਪੁਲਿਸ ਅਫਸਰਾਂ ਦੇ ਕਿਹੜਾ ਬੱਚੇ ਨਹੀਂ ਹੈਗੇ।
ਇਹ ਝੋਟੇ ਗੱਲ ਐਵੇਂ ਜਿਹੜੇ ਬੰਦੇ ਦੇ ਟੌਟ ਨੇ, ਉਹ ਗੱਲਾਂ ਲੋਕਾਂ 'ਚ ਪਹੁੰਚਾ ਦਿੰਦੇ ਨੇ, ਉਹ ਲੋਕਾਂ ਨੂੰ ਸਮਝ ਹੀ ਉਵੇਂ ਆਉਣ ਲੱਗ ਜਾਂਦੀ ਹੈ।
ਇਹ ਮੇਰੀ ਗੱਲ ਸੁਣ, ਇਹ ਯਾਰ ਹਰੇਕ ਰਿਊਮਰ ਕੋਈ ਵੀ ਸਚੱਜਾ ਲੱਗੇ ਆਪਾਂ ਵਿੱਚੋਂ ਬੰਦੇ ਇਹ ਤਾਂ ਕਾਮਲੇ ਨੇ।
ਪੰਜ ਸੱਤ ਬੰਦੇ ਖਰਾਬ ਕਰਦੇ, ਲੋਕਾਂ 'ਚ ਗੱਲ ਫੈਲਾ ਕੇ।
ਗੁਰੂ ਸਾਹਿਬਾਂ ਤੱਕ ਬਾਬਾ ਨਾਨਕ ਪ੍ਰਚਾਰ ਕਰਨ ਲੱਗਿਆ ਮੱਕੇ ਮਦੀਨੇ ਬਣੀ ਉਹ, ਇਹ ਤਾਂ ਲੋਕ ਸ਼ੁਰੂ ਤੋਂ ਆਏ ਨੇ। ਕ੍ਰਾਂਤੀਕਾਰੀ ਲੜਨ ਲੱਗੇ, ਉਹਨਾਂ ਵਿਰੁੱਧ ਜਗੀਰਾਂ ਦੇਤੀਆਂ ਆਪਦੇ ਟੌਟਾਂ ਨੂੰ ਤੇ ਉਹਨਾਂ ਨੂੰ ਉਹ ਕਰਤਾ। ਸਾਡੇ ਖਾੜਕੂ ਸਿੰਘ ਲੜਨ ਲੱਗੇ, ਖਾੜਕੂ ਸਿੰਘਾਂ ਦੇ ਉਲਟਾ ਆਪਦੇ ਕੈਟ ਬਾੜ ਤੇ ਚੋਲਿਆਂ ਵਾਲੇ, ਤੇ ਖਾੜਕੂ ਸਿੰਘਾਂ ਨੂੰ ਲੁਟੇਰੇ, ਚੋਰ, ਬਲਾਤਕਾਰੀ ਇਹ ਕਹਿਣ ਲੱਗੇ। ਜਾਣੀ ਕਿ ਕੋਈ ਵੀ ਇੱਕ ਲਹਿਰ ਉੱਠਦੀ ਹੈ ਕਿਸੇ ਪ੍ਰਕਾਰ ਦੀ, ਆਪਾਂ ਲੜੇ ਨਸ਼ੇ ਵਿਰੁੱਧ, ਪਰਚੇ ਪਾਏ, ਕੀ ਕੁਛ ਕਿਹਾ ਇਹਨਾਂ ਨੇ ਮੇਰੇ ਤੇ ਕੀ ਇਲਜ਼ਾਮ ਲਾਏ, ਝੋਟਾ ਹਫਤਾ ਮੈਂ ਦਾ ਝੋਟਾ ਉਹ ਕਰਦਾ ਐ ਕਰਦਾ, ਬਾਅਦ ਚ ਉਹੀ ਝੋਟਾ ਹੁਣ ਜਿਹਨੂੰ ਕਹਿੰਦੇ ਝੋਟਾ ਸਾਡੇ ਕੋਲੇ ਆ ਕੇ ਮਿਲ ਕੇ ਜਾਵੇ।
ਹੂੰ ਹੂੰ ਹੂੰ
ਉਹੀ ਅਫਸਰਾਂ ਦੀਆਂ ਵੀਡੀਓ ਆ ਜਿਹੜਾ ਮੈਨੂੰ ਇਹੋ ਜਿਹਾ ਕੁਛ ਕਹਿੰਦਾ ਵੀ ਹੁਣ ਝੋਟਾ ਵਾ ਬੁੱਲ ਉਹ ਹੋ ਗਿਆ, ਮੈਂ ਤਾਂ ਉਹੀ ਐ।
ਹੁਣ ਦੁੱਧ ਦਿੱਤਾ ਹੋਇਆ। ਹੂੰ
ਇਹ ਤਾਂ ਬਾਈ ਹਰੇਕ ਚੀਜ਼ ਨੂੰ ਗਲਤ ਪ੍ਰਚਾਰਦੇ ਨੇ। ਤੈਨੂੰ ਕਿਹੜਾ ਇਹ ਚੰਗਾ ਕਹਿਣਗੇ ਵੀ ਤੂੰ ਚੰਗਾ ਜਿਹੜਾ ਲੜਦਾ।
ਕਿਸੇ ਨੂੰ ਨਹੀਂ ਕਹਿੰਦੇ।
ਅੱਛਾ, ਜਿਹੜਾ ਇਹਨਾਂ ਕੋਲੇ ਹੱਥ ਨੇ ਦਫ਼ਤਰ 'ਚ ਵਗ ਗਿਆ, ਹੱਥ ਨੇ ਸਾਹਿਬ ਜੀ ਸਾਹਿਬ ਜੀ ਕਰਕੇ 30,000 ਟੇਬਲ ਥੱਲੋਂ ਦੀ ਫੜਾਤਾ, ਉਹ ਚੰਗਾ, ਉਹਦੀ ਇਹ ਵਾਹ ਵਾਹ ਕਰਨਗੇ, ਉਹਨੂੰ ਇਹ ਲੀਡਰ ਸਰਕਾਰੀ ਲੀਡਰ ਬਣਾਉਂਦੀਆਂ ਨੇ, ਆਪ ਆਪ ਦੇ ਬੰਦੇ ਦੀ ਪਬਲਿਸਿਟੀ ਕਰਦੀਆਂ ਨੇ, ਉਸ ਦਾ ਪ੍ਰਚਾਰ ਕਰਨਗੇ।
ਹੂੰ
ਆਪਣੇ ਤਾਂ ਪੇਜ ਬੰਦ ਕਰੀ ਰੱਖਦੇ, ਤੇਰੇ ਵੀ ਕਰੀ ਰੱਖਦੇ ਨੇ, ਰੀਚ ਘਟਾਈ ਰੱਖਦੇ ਨੇ।
ਹੂੰ
ਲੈ ਮੈਨੂੰ 10 ਬੰਦੇ ਨੀ ਦੇਖਣ ਦਿੰਦੇ, ਦੂਜੇ ਨੂੰ ਪੇਜ ਬੰਦ, ਤੇਰਾ ਵੀ ਇਹੀ ਹਾਲ ਹੈ। ਹੁਣ ਕਿਹਦੇ ਨਾਲ ਲੜ ਪਈਏ, ਕਿਵੇਂ ਲੜ ਪਈਏ?
ਹੂੰ
ਮੈਂ ਨਹੀਂ ਕਹਿੰਦਾ ਇਹ ਕਾਰਗਿਲ ਸ਼ਹੀਦ ਹੋਇਆ, ਮੈਂ ਤਾਂ ਸਿਰਫ ਇੰਨੀ ਇਹ ਮੈਸੇਜ ਪਹਿਲਾਂ ਤਿੰਨ ਬੰਦਿਆਂ ਨੂੰ ਦਵਾਇਆ, ਇਹਦੇ ਨਾਲ ਇਹ ਮੈਸੇਜ ਆਊਗਾ ਜਿੱਥੇ ਜਿੱਥੇ ਨੌਜਵਾਨ ਨਸ਼ੇ ਨਾਲ ਮਰਦਾ ਹਰੇਕ ਅਗਲਾ ਸੜਕ ਤੇ ਲੈ ਕੇ ਬੈਠੇ ਆਪ ਹੀ ਬੰਦ ਕਰਾਉਣਗੇ।
ਹੂੰ ਮੰਨ ਲਾ ਹੁਣ ਇਹ ਲੋਕ ਐ ਕਹਿੰਦੇ ਨੇ ਵੀ ਇੱਕ ਪਿਰਤ ਪੈ ਜੂ, ਮੰਨ ਲਾ ਇਹ ਆਪਾਂ ਸਮਝ ਸਕਦੇ ਹਾਂ ਵੀ ਅਗਲੇ ਆਪਣੇ ਜਵਾਕ ਮਰਨ ਲਈ ਤਿਆਰ ਨੇ, ਇਹ ਤਾਂ ਫਿਰ ਆਪਣੀ ਸੋਚ ਵੀ ਹੋ ਗਈ ਨਾ।
ਪਿਰਤ ਲੈ ਬਾਹਰਲੇ ਸਿੰਘ ਬਾਹਰਲੇ, ਹਾਂ ਪਿਰਤ ਜੇ ਤੁਸੀਂ ਇਹ ਪਿਰਤ ਪਾ ਕੇ ਰੋਕਣ ਦੀ ਕੋਸ਼ਿਸ਼ ਕਰੋ ਨਾ, ਇੱਕ ਨੂੰ ਮਿਲ ਗਿਆ ਫਿਰ ਇਹ ਕਹਿਣਗੇ ਯਾਰ ਪੈਸੇ ਦੇਣੇ ਪੈਂਦੇ ਨੇ, ਸਰਕਾਰ ਸੋਚੂ ਪੈਸੇ ਦੇਣੇ ਪੈਂਦੇ ਨੇ, ਵਿਕਤਾ ਰਿਹਾ ਵੀ ਉਹ ਤਾਂ ਨਹੀਂ ਮਰਿਆ ਹਨਾ, ਫਿਰ ਬੰਦ ਕਰ ਰਿਹਾ, ਬੰਦ ਹੋ ਜਾਊਗਾ ਵਿਕਣਾ, ਨਸ਼ਾ ਬੰਦ ਹੋ ਜਾਊਗਾ, ਨਸ਼ਾ ਬੰਦ ਹੋ ਜਾਊਗਾ।
ਉਹ ਫਿਰ ਆਹੋ, ਫਿਰ ਉਹ ਲੋਕ ਸੋਚਣ ਲੱਗ ਗਏ ਨਾ ਵੀ ਇਹ ਤਿਆਰ ਨੇ ਮਰਨ, ਹਲੇ ਹੋਰ ਮਰਨਗੇ, ਫਿਰ ਮਰਨਗੇ ਦਾ ਮਤਲਬ ਸੋਚਦੇ ਆਪਾਂ। ਹਾਂ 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 ਹੂੰ ਹਾਂ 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 ਜਦੋਂ ਪੰਜ ਸੱਤ ਅੰਦਰ ਬਹਿ ਗਏ।
ਇਹ ਮੁੰਡਾ ਭਰਤੀ ਹੋਣ ਗਿਆ ਸੀ ਨਾ ਜੀ, ਇਹ ਜੇ ਫੌਜ 'ਚ ਭਰਤੀ ਹੋ ਜਾਂਦਾ ਫੇਰ ਹੁਣ ਅਗਲਾ ਭਾਈ ਦਿਮਾਗੀ ਤੌਰ ਤੇ ਟੁੱਟ ਜਾਂਦਾ, ਤਹਿਜਨ ਟੁੱਟ ਜਾਂਦਾ।
ਹਾਂ ਹਾਂ
ਬਾਹਲੇ ਮੈਨੂੰ ਕਹਿ ਦਿੰਦੇ ਨੇ ਨਸ਼ਾ ਕਰਦੇ ਨਸ਼ੇ ਵਾਲ ਨੂੰ ਸੁਧਾਰ ਲਓ। ਉਹ ਬਾਈ ਜਦੋਂ ਆ ਸੂਆ ਵਗੀ ਜਾਂਦਾ ਏ, ਮੋਗਿਆਂ ਤੱਕ ਟਿੱਪ ਟਿੱਪ ਪਾਣੀ ਜਾਊ, ਸਾਡੀਆਂ ਜਵਾਨੀ ਦੀਆਂ ਨਾੜਾਂ ਤੱਕ ਚੀਜ਼ ਪਹੁੰਚੂ।
ਹੂੰ
ਜਦੋਂ ਅਸੀਂ ਮੋਗੇ ਹੀ ਬੰਦ ਕਰਤਾ, ਪਿੱਛੋਂ ਜ਼ਹਿਰ ਦਾ ਵਗਦਾ ਦਰਿਆ ਦਾ, ਇਹ ਪਿੱਛੋਂ ਬੰਦ ਗਿਆ ਤਾਂ ਸਾਡੇ ਜਵਾਕ ਕਿਉਂ ਮਰਨਗੇ?
ਹੂੰ ਹੂੰ
ਬਾਬਾ ਚਿੱਟੀ ਦਾੜੀ ਵਾਲੇ ਬਜ਼ੁਰਗ ਬੈਠੇ ਨੇ 80 80 90 ਸਾਲ ਦੇ, ਤੁਹਾਡੀ ਉਮਰ 'ਚ ਕੋਈ ਬੰਦਾ ਤੁਸੀਂ ਆਪ ਦੇ ਦੇਖੇ ਬਰੇਖੇ ਕੋਈ 20 ਸੇਵਾ ਬਲਦਾ ਦੇਖਿਆ ਸੀ?
ਸ਼ੇਅਰ ਕਰ ਦੋ ਦੱਬ ਕੇ ਬਾਈ।
ਹਾਂ, ਐਨਕਾਊਂਟਰ 'ਚ ਮਰ ਗਏ, ਪੁਲਿਸ ਨਾਲ ਲੜਦੇ ਮਰ ਗਏ, ਬਗਾਵਤ ਕਰਦੇ ਮਰ ਗਏ, ਉਹ ਸ਼ਹੀਦ ਹੋ ਗਏ। ਗੱਲ ਕਰਦੇ ਜਾਂਦੀ ਹੈ ਹਰੇਕ ਪਿੰਡ 'ਚ, ਉਹ ਕਾਹਦੇ ਨਾਲ ਹੁੰਦੀ ਹੈ ਜੀ? ਤੁਸੀਂ ਆਪ ਦੱਸ ਦਿਓ ਵੀ ਇਦੋਂ ਪਹਿਲਾਂ ਕਦੇ ਇੰਨੀਆਂ ਨੌਜਵਾਨਾਂ ਦੀਆਂ ਲਾਸ਼ਾਂ ਉੱਠਦੀਆਂ ਦੇਖੀਆਂ ਸੀ?
ਦੇਖੀਆਂ ਉੱਠਦੀਆਂ? ਨਹੀਂ ਦੇਖੀਆਂ ਨਾ। ਇਹ ਕਿਉਂ ਉੱਠ ਰਹੀਆਂ ਨੇ?
ਮੌਤ ਦੇ
ਨਸ਼ਾ ਆਮ ਹੈ, ਨਸ਼ਾ ਸਪਲਾਈ ਹੋ ਰਿਹਾ ਹੈ, ਜੇਲ੍ਹਾਂ 'ਚੋਂ ਨਸ਼ਾ ਆ ਰਿਹਾ ਹੈ, ਜੇਲ੍ਹਾਂ 'ਚੋਂ ਬੈਠੇ ਬੰਦੇ ਬਕਿਆ ਰਹੇ ਨੇ।
ਮੌਤ ਦੇ ਸੌਦਾਗਰ ਫਿਰਦੇ ਆ ਦੰਦ ਦੰਦ ਨਾਲ ਦੇ ਮੌਤ।
ਤੇ ਭੁਗਤਣਾ ਇੱਥੇ ਹੀ ਪੈਣਾ, ਭੁਗਤਣਾ ਇਹ ਇੱਥੇ ਹੀ ਪੈਣਾ। ਆਪਾਂ ਭੁਗਤਾਂਗੇ, ਆਪਣੇ ਨਾਲ ਸਾਰੇ ਭੁਗਤਣਗੇ। ਅੱਛਾ, ਇਹ ਬਾਲ ਬੱਚੇ ਪ੍ਰਸ਼ਾਸਨ ਦੇ ਵੀ ਨੇ, ਇਹਨਾਂ ਦੇ ਕਿਹੜਾ ਹੈ ਨਹੀਂਗੇ? ਇਹਨਾਂ ਦੇ ਹੀ ਬੱਚੇ ਨੇ। ਇਹ ਵੀ ਤਾਂ ਦੁਖੀ ਨੇ ਇਹ ਗੱਲਾਂ ਤੋਂ। ਇਹਨਾਂ ਨੂੰ ਕਿਹੜਾ ਵਿੱਚ, ਮੈਂ ਨਹੀਂ ਕਹਿੰਦਾ ਸਾਰੇ ਮਾੜੇ ਨੇ, ਵਿੱਚ ਬਕਿਆਉਣ ਵਾਲੇ ਵੀ ਹੈਗੇ ਨੇ, ਹਫਤਾ ਲੈਣ ਵਾਲੇ ਵੀ ਹੈਗੇ ਨੇ, ਜਾਂ ਕਹਿਣ ਲੈਂਦੇ ਨਹੀਂ।
ਇਹਨਾਂ ਦੇ ਜਵਾਕ ਹੀ ਖਾਂਦੇ ਨੇ।
ਹਾਂ, ਖਾਂਦੇ ਨੇ। ਅੱਜ ਡੈਥ ਮਾਨਸਾ ਹੋਈ ਹੈ, ਅੱਜ ਡੈਥ ਮਾਨਸਾ ਹੋਈ ਹੈ ਇੱਕ। ਉਹ ਬਸ ਐਂ ਕਹਿੰਦਾ ਵੀ ਹੱਥ ਕੋਈ ਬਿਮਾਰ ਸੀ, ਹੈਗਾ ਉਹ ਮੁਲਾਜ਼ਮ ਸੀ।
ਪੁਲਿਸ ਵਾਲੇ ਦੱਸ।
ਮੈਂ ਪੁਲਿਸ ਵਾਲੇ ਦੱਸਦੇ ਨੇ, ਮੈਂ ਤਾਂ ਪੂਰੀ ਸੁਣੀ ਗੱਲ ਹੈ। ਕਿਹਨੂੰ ਕਿਹਨੂੰ ਕਿੱਥੇ ਕੀ ਕਰ ਲਾਂਗੇ, ਕਿੱਥੇ ਲੜ ਪਾਂਗੇ ਯਾਰ? ਜਦੋਂ ਇਹ ਵਿਕੀ ਜਾਂਦਾ ਹੈ, ਵੇਚਣ ਵਾਲੇ ਵੇਚੀ ਜਾਂਦੇ ਨੇ ਉਹਨਾਂ ਨੂੰ। ਆਪਾਂ ਵੀ, ਆਪਣੀ ਵੀ ਗਲਤੀ ਆ ਭਾਈ, ਸੁਣ ਲਓ ਗੱਲ, ਆਪਾਂ ਵੀ ਬਰਾਬਰ ਦੇ ਗੁਨਾਹਗਾਰ ਆ। ਜਦੋਂ ਆਪਾਂ ਨੂੰ ਪਤਾ ਵੀ ਉਹ ਨਸ਼ਾ ਵਿਕੀ ਜਾਂਦਾ ਹੈ, ਆਪਾਂ ਅੱਜ ਧਰਨਾ ਲਾ ਕੇ ਬਹਿ ਗਏ। ਅੱਜ ਚੌਥੀ ਕਿਵੇਂ ਮਰਿਆ ਤੁਹਾਨੂੰ ਦੱਸ ਦਈਏ, ਇੰਜੈਕਸ਼ਨ ਲਾ ਕੇ ਚਿੱਟੇ ਦੇ ਨਾਲ ਓਵਰਡੋਜ਼ ਹੋਈ ਹੈ। ਇਹ ਆਪਾਂ ਰੱਖਿਆ ਹੈ ਵੀ ਇਹ ਦਲਿਤ ਪਰਿਵਾਰਾਂ ਸੰਬੰਧ ਸੀ, ਪਹਿਲਾਂ ਦੱਸ ਦਈਏ, ਕਿਉਂਕਿ ਲੋਕ ਪਹਿਲਾਂ ਗੱਲਾਂ ਰੂਮਰ ਗਲਤ ਫੈਲਾਉਂਦੇ ਨੇ, ਇਹ ਜੱਟ ਚਾਂਬਲੇ ਨੇ, ਇਹ ਜੱਟ ਧਰਨਾ ਰੋਕ ਲੈਂਦੇ ਨੇ। ਇਹ ਕੋਈ ਅਸੀਂ ਜ਼ਮੀਨ ਵਾਸਤੇ ਨਹੀਂ ਲਾਇਆ, ਕੋਈ ਅਸੀਂ ਇਹ ਫਸਲ ਵਾਸਤੇ ਨਹੀਂ ਲਾਇਆ। ਇਹ ਤਾਂ ਸਾਡੇ ਹੱਕਾਂ ਬੰਦ ਕਰਾ ਦੇ ਰਾਟੋ। ਇਹ ਸਾਡੇ ਹੱਕ ਜੋ ਸਾਡੇ ਨੌਜਵਾਨਾਂ ਦੀ ਰੋਜ਼ ਮੌਤ ਹੋ ਰਹੀ ਹੈ। ਇਹ ਮੌਤ ਕਿਉਂ ਹੁੰਦੀ ਹੈ? ਅੱਜ ਮਾਨਸਾ ਵੀ ਹੋਈ ਆ ਮੌਤ, ਗੱਲ ਕਰੋ ਦੱਬਤੀ ਵਿੱਚ ਹੀ ਦੱਬ, ਰੋਜ਼ 10 ਮੁੰਡੇ ਮਰਦੇ ਨੇ ਨਸ਼ੇ ਨਾਲ। ਐਦੂੰ ਪਹਿਲਾਂ ਬਾਹਲੇ ਬੰਦੇ ਕਹਿ ਰਹੇ ਨੇ ਵੀ ਇਹ ਤੁਸੀਂ ਨਵੀਂ ਪਿਰਤ ਪਾਓਗੇ। ਐਦੂੰ ਪਹਿਲਾਂ ਤਿੰਨ ਬੰਦਿਆਂ ਨੂੰ ਭਾਈ ਇਹ ਚੀਜ਼ਾਂ ਦਬਾ ਚੁੱਕੇ ਆ। ਕਿਉਂ ਦਬਾਉਣੇ ਆ? ਕਾਰਨ ਕੀ ਹੈ? ਉਹ ਤਾਂ ਨਸ਼ੇ ਨਾਲ ਮਰਿਆ, ਸਭ ਨੂੰ ਪਤਾ ਵੀ ਨਸ਼ੇ ਨਾਲ ਮਰਿਆ, ਪਰ ਨਸ਼ੇ ਨਾਲ ਕਿਉਂ ਮਰਿਆ? ਦੁੱਧ ਕਿਉਂ ਸੀ, ਸਿਓ ਖਾਧਾ ਸੀ, ਉਹ ਮਿਲਦਾ ਕਿਉਂ ਹੈ? ਉਹ ਮਿਲਦਾ ਕਿਉਂ ਹੈ ਨਸ਼ਾ? ਉਹ ਕਿਹਦੀ ਜ਼ਿੰਮੇਵਾਰੀ ਹੈ ਰੋਕਣਾ? ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਇਹਨਾਂ ਨੂੰ ਤਨਖਾਹ ਮਿਲਦੀ ਹੈ ਭਾਈ। ਜਦੋਂ ਉਹ ਰੋਕਣ 'ਚ ਅਸਫਲ ਹੋ ਰਹੇ ਨੇ, ਉਹ ਰੋਕਣ 'ਚ ਨਸ਼ਾ ਅਸਫਲ ਹੋ ਰਹੇ ਨੇ, ਤਾਂ ਆਪਦੀ ਤਨਖਾਹ ਕੱਟ ਕੇ ਦੇਣ ਇਹਨੂੰ। ਉਹਨਾਂ ਦੇ ਪਰਚਾ ਫਿਰ ਕਾਹਦਾ ਯਾਰ? ਮੈਨੂੰ ਬਣਾਉਣ ਲੈ ਇੱਥੇ, ਮੈਨੂੰ ਦੇਣ 2 ਦਿਨ ਪਾਵਰ। ਉੱਥੋਂ ਲੰਘ ਕੇ ਕਹਿੰਦੇ ਕਿੰਨਾ ਲੈਣਾ ਦੱਸ। ਸੀਸੀਆਂ ਵਿਕੀ ਜਾਂਦੀਆਂ ਸ਼ਰੇਆਮ ਸੜਕ ਤੇ। ਮੈਨੂੰ ਬੰਦੇ 10 ਤਿੰਨ ਸੀਸੀਆਂ ਲੈ ਗਏ ਨੇ ਮਾਨਸਾ ਦੇ ਮੁੰਡੇ। ਚਿੱਟਾ ਵਿਕੀ ਜਾਂਦਾ ਇਸੇ ਜੋਗੇ ਪਿੰਡ 'ਚ। ਗਰਕੀ ਜਾਂਦੀ ਹੈ ਜਵਾਨੀ। ਸਰਕਾਰਾਂ ਦੇ ਝੂਠੇ ਦਾਅਵੇ ਨੇ, ਸਰਕਾਰ ਝੂਠ ਮਾਰ ਕੇ ਆਉਂਦੀ ਹੈ ਹਰ ਵਾਰ। ਇਹ ਸਰਕਾਰ, ਆਪਾਂ ਕਿਸੇ ਦੇ ਵਿਰੋਧੀ ਨਹੀਂ, ਕਿਉਂਕਿ ਨਸ਼ਾ 2013-14 ਦਾ ਆਇਆ ਹੋਇਆ ਹੈ ਚਿੱਟਾ ਨਸ਼ਾ। ਪਹਿਲਾਂ ਪੁਰਾਣੀਆਂ ਸਰਕਾਰਾਂ ਵੇਲੇ ਹੈ, ਕਾਂਗਰਸ ਵੇਲੇ ਖੁੱਲ੍ਹਾ ਵਿਕਿਆ, ਹੁਣ ਉਦੋਂ ਹੀ ਵੱਧ ਗਿਆ। ਡੇਲੀ ਦੀ ਡੇਲੀ, ਡੇਲੀ ਦੀ ਡੇਲੀ ਮੌਤ ਹੋ ਰਹੀ ਹੈ, ਹਰੇਕ ਪਿੰਡ 'ਚ ਹੁੰਦੀ ਹੈ, ਤੁਸੀਂ ਜਾਣੋ ਹੀ ਜਾਣੋ। ਮੈਂ ਹਰੇਕ ਬੰਦੇ ਨੂੰ ਬੇਨਤੀ ਕਰਦਾ, ਇੱਕ ਤਾਂ ਯਾਰ ਲੋਕ ਲੱਤਾਂ ਖਿੱਚਣ ਵਾਲੇ ਬਾਹਲੇ ਹੋ ਜਾਂਦੇ ਨੇ। ਯਾਰ ਤੁਸੀਂ ਸਾਥ ਦਿਓ, ਬੱਚੇ ਨੂੰ ਹੱਕ ਮਿਲੇ, ਬੱਚੇ ਦੇ ਪਰਿਵਾਰ ਨੂੰ ਹੱਕ ਮਿਲੇ। ਹੁਣ ਮਾਂ ਦਾ ਕੀ ਕਸੂਰ ਹੈ ਜਿਹਨੇ 28 ਸਾਲ ਦਾ ਕਰ ਲਿਆ ਪਾਲ ਪੋਸ ਕੇ? ਉਹ ਮਾਂ ਦਾ ਕੋਈ ਕਸੂਰ ਨਹੀਂ। ਉਹਨਾਂ ਦਾ ਨਹੀਂ ਕਿਹਾ ਵੀ ਤੂੰ ਚਿੱਟਾ ਲੈ, ਚਿੱਟਾ ਕੀ ਦੁੱਧ ਘਿਓ ਹੈ ਵੀ ਇਹ ਜਾਂ ਕੋਈ ਇਹ ਰਾਸ਼ਨ ਵਾਲੀ ਗੱਡੀ ਦੇਣ ਆਊ, ਜਿਹੜੀ ਕਹਿੰਦੇ ਸਾਡੀ ਗੱਡੀ ਦੇਣ ਆਊਗੀ ਰਾਸ਼ਨ, ਅਸੀਂ ਉਹ 'ਚ ਰਾਸ਼ਨ ਦੇ ਕੇ ਜਾਵਾਂਗੇ। ਇਹ ਤਾਂ ਨਸ਼ਾ ਹੈ। ਇਹ ਨਸ਼ਾ ਆਉਂਦਾ ਕਿਵੇਂ ਆ ਸਾਡੇ ਘਰਾਂ 'ਚ? ਸਾਡੇ ਬੱਚਿਆਂ ਕੋਲੇ ਨਸ਼ਾ ਆਉਂਦਾ ਪਹੁੰਚਦਾ ਕਿਵੇਂ ਆ? ਇਹ ਨਸ਼ਾ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ? ਜਦੋਂ ਫਿਰ ਇਹ ਨਸ਼ਾ ਰੋਕਣ 'ਚ ਸਫਲ ਨੇ, ਤਾਂ ਫਿਰ ਜਿਹੜੇ ਭਾਈ ਮੈਥੋਂ ਕਹੋਗੇ, ਬਿਨਾਂ ਸਿਹਰਿਆਂ ਲਾਏ ਮੁੰਡੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਦਿਓ ਭਾਈ।
ਕਹਿ ਦੇ, ਕਹਿ ਦੇ।
ਉਹਦੀਆਂ ਹੁਣ ਭੈਣਾਂ ਨੇ ਦੋ ਨੌਜਵਾਨ ਦੀਆਂ, ਉਹ ਕਿੱਧਰ ਜਾਣਗੀਆਂ? ਹਰੇਕ ਪਿੰਡ 'ਚ ਮੌਤ ਹੁੰਦੀ ਹੈ। ਮੈਂ ਤਾਂ ਕਹਿੰਦਾ ਜਿਹੜੇ ਪਿੰਡ 'ਚ ਚਿੱਟੇ ਨਾਲ ਮੌਤ ਹੁੰਦੀ ਹੈ, ਉਹ ਐਂ ਧਰ ਕੇ ਬਹਿ ਜਾਓ।